ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
viratdevgan ਜਿੰਦਾਬਾਦ, viratdevgan।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ ਦੇ ਨਾਰੇ ਤੁਸੀਂ ਲੱਗ ਰਹੇ ਦੇਖ ਰਹੇ ਹੋ ਤੇ ਆਮ ਆਦਮੀ ਪਾਰਟੀ ਦੇ ਨਾਰੇ ਜਿਹੜੇ ਕਿ ਪੰਜਾਬ ਦੇ ਵਿੱਚ ਗੂੰਜ ਰਹੇ ਆ, ਸਰਦਾਰ ਭਗਵੰਤ ਸਿੰਘ ਮਾਨ ਕੇਜਰੀਵਾਲ ਦੇ ਨ- ਜਿੰਦਾਬਾਦ ਦੇ ਨਾਰੇ ਗੂੰਜ ਰਹੇ ਆ। ਤੇ ਨਾਰੇ ਗੂੰਜਦੇ ਹੋਏ ਆਪਾਂ ਗੱਲ ਕਰਾਂਗੇ ਵਿਰਾਟ ਦੇਵ ਜੀ ਦੇਵਗਨ ਜੀ ਨਾਲ, ਜਿਨ੍ਹਾਂ ਦਾ ਦਾਇਰਾ ਇਸ ਵੇਲੇ ਹੋਰ ਵੀ ਵਿਰਾਟ ਹੋ ਚੁੱਕਾ ਹੈ ਤੇ ਆਪਣੇ ਦਾਇਰੇ ਨੂੰ ਵਧਾਉਂਦੇ ਹੋਏ ਸੇਵਾਵਾਂ ਜਿਹੜੀਆਂ ਪਾਰਟੀ ਦੇ ਵਿੱਚ ਰਹਿੰਦੇ ਹੋਏ ਜਿਹੜੀ ਲੋਕ ਹਿੱਤ ਦੀ ਸੇਵਾਵਾਂ ਉਹ ਵੀ ਵਧਾ ਰਹੇ ਆ। ਤੇ ਸਤਿ ਸ਼੍ਰੀ ਅਕਾਲ ਸਰ, ਸਵਾਗਤ ਤੁਹਾਡਾ Live Bharat ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਜੀ Live Bharat ਤੋਂ।
ਤੇ ਇਹ ਤੁਹਾਡੇ ਕੋਲ ਇੱਕ ਸਵਾਲ ਕਿ ਤੁਹਾਡੀ ਸੇਵਾਵਾਂ ਦਾ ਜਿਹੜਾ ਦਾਇਰਾ ਉਹ ਕਿੰਨਾ ਕੁ ਵਿਰਾਟ ਹੋ ਚੁੱਕਾ ਹੁਣ?
ਤੇ ਮੈਂ ਸਮਝਦਾ ਵਾਂ ਜੀ, ਆਮ ਆਦਮੀ ਪਾਰਟੀ ਨੇ, ਅਰਵਿੰਦ ਕੇ ਕੇਜਰੀਵਾਲ ਜੀ ਨੇ, bhagwant mann ਜੀ ਨੇ ਜੋ ਮਾਨ ਦਿੱਤਾ ਹੈ ਇੰਟਲੈਕਚੁਅਲ ਵਿੰਗ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਕੇ, ਮੈਂ ਸਮਝਦਾ ਵਾਂ ਮੇਰੇ ਵਾਸਤੇ ਫਕਰ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਡਿਸਟ੍ਰਿਕਟ ਲੈਵਲ ਦੇ ਉੱਪਰ ਇਹ ਪੋਸਟ ਦਿੱਤੀ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਪਾਰਟੀ ਹਾਈਕਮਾਨ ਨੂੰ ਵਿਸ਼ਵਾਸ ਦਿਵਾਉਂਦਾ ਵਾਂ, ਸੰਦੀਪ ਪਾਠਕ ਜੀ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਔਰ ਮੇਰੇ ਜਿੰਨੇ ਵੀ ਸਾਥੀ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ, ਅਲੱਗ-ਅਲੱਗ ਅਹੁਦੇਦਾਰ ਆਏ ਨੇ, ਸਾਡੇ ਸੀਨੀਅਰ ਡਾਕਟਰ ਸਾਹਿਬ ਆਏ ਨੇ, ਮੁਖਵਿੰਦਰ ਜੀ ਆਏ ਨੇ, ਸੁਰਜੀਤ ਜੀ ਆਏ ਨੇ, ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਵਾਂ ਕਿ ਮੈਂ ਤੁਹਾਡੀਆਂ ਉਮੀਦਾਂ ਦੇ ਵਿੱਚ ਖਰਾ ਉਤਰਨ ਦੇ ਵਿੱਚ ਇੱਕ ਪੂਰਾ ਖਰਾ ਉਤਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਔਰ ਜੋ ਕੁਝ ਸੋਚ ਕੇ ਪਾਰਟੀ ਨੇ ਮੈਨੂੰ ਇਹ ਅਹੁਦਾ ਦਿੱਤਾ, ਉਹ ਸਾਰੇ ਹੀ ਮੈਂ ਚੀਜ਼ਾਂ ਜਿਹੜੀਆਂ ਪੂਰੀਆਂ ਕਰਾਂਗਾ।
ਸੇਵਾਵਾਂ ਪਹਿਲਾਂ ਵੀ ਤੁਸੀਂ ਆਪਣੇ ਇਲਾਕੇ ਦੇ ਵਿੱਚ ਬਖੂਬੀ ਨਿਭਾਈਆਂ, ਉਹਨਾਂ ਦਾ ਰਿਜ਼ਲਟ ਅੱਜ ਸਾਡੇ ਸਾਹਮਣੇ ਵੀ ਆਇਆ। ਤੇ ਅੱਗੇ ਅੱਗੇ ਤੁਸੀਂ ਕੀ ਉਮੀਦ ਦ- ਦਿੰਦੇ ਹੋ ਅ, ਲੋਕਾਂ ਨੂੰ, ਜਿਹੜੇ ਕਿ ਪਾਰਟੀ ਨੇ ਇੱਕ ਤੁਹਾਨੂੰ ਬਹੁਤ ਵਧੀਆ ਇੱਕ ਜ਼ਿੰਮੇਵਾਰੀ ਦਿੱਤੀ ਹੈ, ਤੇ ਲੋਕਾਂ ਨੂੰ ਕਿਹੜੀਆਂ ਉਮੀਦਾਂ ਤੁਸੀਂ ਦਿੰਦੇ ਹੋ ਜਿਸ ਕਰਕੇ ਉਹ ਤੁਹਾਡੇ ਨਾਲ ਅੱਗੇ ਤੁਰਨ?
ਮੈਂ ਸਮਝਦਾ ਵਾਂ ਕਿ ਇੰਟਲੈਕਚੁਅਲ ਵਿੰਗ ਇੱਕ ਇਸ ਤਰ੍ਹਾਂ ਦਾ ਵਿੰਗ ਹੈ ਜਿਹੜਾ ਕਿ ਡੀਪਲੀ ਕਿਸੇ ਵੀ ਸਮੱਸਿਆ ਦੇ ਵਾਸਤੇ, ਕਿਸੇ ਵੀ ਪਲੈਨਿੰਗ ਦੇ ਵਾਸਤੇ, ਕੋਈ ਨੀਤੀ ਦੇ ਵਾਸਤੇ, ਚੀਜ਼ ਦੇ ਬਾਰੇ ਡੀਪਲੀ ਸੋਚਦਾ ਔਰ ਉਸ ਸਮੱਸਿਆ ਦਾ ਸਮਾਧਾਨ ਕਰਦਾ। ਔਰ ਇਹਦੇ ਵਾਸਤੇ ਮੈਂ ਸਮਝਦਾ ਥਿੰਕ ਟੈਂਕ ਹੈ, ਇੱਕ ਸੋਚਣਾ ਹੈ ਕਿ ਅੱਛਾ ਹੋਰ ਬਿਹਤਰ ਕਿਸ ਤਰ੍ਹਾਂ ਹੋ ਸਕਦਾ ਹੈ। ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਾਅਦੇ ਕੀਤੇ ਆ ਲੋਕਾਂ ਦੇ ਨਾਲ, ਸਟੈਪ ਬਾਏ ਸਟੈਪ ਸਾਰੇ ਵਾਅਦੇ ਪੂਰੇ ਕਰ ਰਹੀ ਹੈ। ਕੁਝ ਵਲੰਟੀਅਰ ਸਾਥੀ ਸਾਡੇ ਨਵੇਂ ਨੇ, ਉਹ ਕਈ ਵਾਰੀ ਅਲੱਗ-ਅਲੱਗ ਸਰਕਾਰੀ ਅਦਾਰਿਆਂ ਦੇ ਵਿੱਚ ਜਾਂਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਸਾਰੇ ਨਹੀਂ, ਕੁਝ ਅਫਸਰ ਸਾਹਿਬਾਨ ਉਹਨਾਂ ਨੂੰ ਖਰਾਬ ਵੀ ਕਰਦੇ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਕੰਮ ਪ੍ਰੋਪਰ ਤਰੀਕੇ ਦੇ ਨਾਲ ਹੋਣ ਕਿ ਉਹਨਾਂ ਨੂੰ ਕੋਈ ਗਲਤ ਗਾਈਡ ਨਾ ਕਰ ਸਕੇ। ਹਰ ਕਿਸੇ ਵਲੰਟੀਅਰ ਦਾ ਕੰਮ ਹੋਵੇ, ਹਰ ਕਿਸੇ ਆਮ ਆਦਮੀ ਦਾ ਕੰਮ ਹੋਵੇ। ਔਰ ਇਹਦੇ ਵਿੱਚ ਅਸੀਂ ਅੱਛੇ ਅੱਛੇ ਜਿਹੜੇ ਐਜੂਕੇਸ਼ਨਲਿਸਟ ਨੇ, ਟੀਚਰਸ ਨੇ ਜਾਂ ਦੂਸਰੇ ਕਈ ਅਦਾਰਿਆਂ ਦੇ ਲੋਕ ਨੇ, ਡਾਕਟਰਸ ਨੇ, ਐਡਵੋਕੇਟਸ ਨੇ ਜਾਂ ਮੀਡੀਆ ਦੇ ਨਾਲ ਜੁੜੇ ਵੀ ਕਈ ਬੰਦੇ ਨੇ ਜਿਹੜੇ ਕਿ ਇਸ ਵਿਚਾਰਧਾਰਾ ਦੇ ਉੱਪਰ ਸਹਿਮਤ ਨੇ, ਉਹਨਾਂ ਨੂੰ ਅਸੀਂ ਪਾਰਟੀ ਦੇ ਨਾਲ ਜੋੜਾਂਗੇ ਔਰ ਪੰਜਾਬ ਨੂੰ ਹੋਰ ਬਿਹਤਰ ਪੰਜਾਬ ਕਿਸ ਤਰ੍ਹਾਂ ਬਣਾਉਣਾ ਉਹਦੇ ਵਾਸਤੇ ਵਰਕ ਕਰਾਂਗੇ।
ਪਾਰਟੀ ਬਖੂਬੀ ਆਪਣਾ ਅ, ਕੰਮ ਨਿਭਾਉਂਦੀ ਹੈ। ਪਾਰਟੀ ਦੇ ਵਿੱਚ ਵਲੰਟੀਅਰ ਜਿਹੜੇ ਹੈਗੇ ਆ ਉਹਨਾਂ ਦਾ ਕਿੰਨਾ ਕੁ ਵੱਡਾ ਰੋਲ ਹੁੰਦਾ ਹੈ ਤੁਹਾਡੇ ਮੁਤਾਬਕ?
ਦੇਖੋ ਜੀ, ਮੈਂ ਸਮਝਦਾ ਵਾਂ ਕਿ ਵਲੰਟੀਅਰਸ ਆਰ ਪਿੱਲਰਸ, ਕਿਸੇ ਚੀਜ਼ ਨੂੰ, ਇੱਕ ਬਿਲਡਿੰਗ ਖੜੀ ਹੁੰਦੀ ਹੈ, ਬੁਰਜ ਖਲੀਫਾ ਖੜਾ, ਚਾਹੇ ਕੋਈ ਵੀ ਬਿਲਡਿੰਗ ਖੜੀ ਹੈ, ਉਹ ਪਿੱਲਰ ਦੇ ਸਿਰ ਤੇ ਖੜੀ ਹੈ। ਔਰ ਜਿਹੜੇ ਵਲੰਟੀਅਰ ਨੇ, ਸਾਥੀ ਨੇ, ਅਲੱਗ-ਅਲੱਗ ਅਹੁਦੇਦਾਰ ਨੇ, ਉਹ ਕਿਸੇ ਵੀ ਪਾਰਟੀ ਦਾ ਪਿੱਲਰ ਨੇ, ਉਹਨਾਂ ਦੇ ਸਿਰ ਦੇ ਉੱਪਰ ਹੀ ਸਾਰਾ ਕੰਮ ਹੈ। ਇਹ ਇਹਨਾਂ ਦੀਆਂ ਵਿਸ਼ੇਸ਼ ਨੇ ਸਾਰੇ ਸਾਥੀਆਂ ਦੀਆਂ, ਇਹਨਾਂ ਦਾ ਸਾਥ ਹੈ, ਪ੍ਰੇਮ ਕਰਦੇ ਨੇ, ਇਹਨਾਂ ਨੇ ਰਿਕਮੈਂਡ ਕੀਤਾ, ਉਸ ਬੇਸ ਦੇ ਉੱਪਰ ਹੀ ਪਾਰਟੀ ਨੇ ਅਹੁਦੇ ਦੇ ਨਾਲ ਨਵਾਜਿਆ। ਕੋਈ ਵੀ ਹੈ, ਚਾਹੇ ਮੁੱਖ ਮੰਤਰੀ ਬਣ ਜਾਂਦਾ, ਚਾਹੇ ਮੈਂਬਰ ਪਾਰਲੀਮੈਂਟ ਬਣ ਜਾਂਦਾ, ਐਮਐਲਏ ਬਣ ਜਾਂਦਾ, ਚਾਹੇ ਮਿਨਿਸਟਰ ਬਣ ਜਾਂਦਾ, ਉਹ ਪਾਰਟੀ ਦੇ ਵਲੰਟੀਅਰ ਦੇ ਸਿਰ ਤੇ, ਪਾਰਟੀ ਦੇ ਵਰਕਰ ਦੇ ਸਿਰ ਤੇ ਹੁੰਦਾ। ਔਰ ਮੈਂ ਜਿਸ ਤੱਕ ਹੈ ਅਪੀਲ ਵੀ ਕਰਾਂਗਾ ਸਾਰਿਆਂ ਨੂੰ ਕਿ ਪਾਰਟੀ ਵਲੰਟੀਅਰ ਨੂੰ, ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਸਿੰਸੈਰਿਟੀ ਦੇ ਨਾਲ ਹਰ ਇੱਕ ਪਰਸਨ ਦਾ ਕੰਮ ਵੀ ਕਰਨਾ ਚਾਹੀਦਾ।
ਦੇਖੋ, ਤੁਹਾਡਾ ਰਾਜਨੀਤੀ ਦੇ ਵਿੱਚ ਬੜਾ ਅੱਛਾ ਖਾਸਾ ਅ, ਤਜਰਬਾ ਹੈ ਤੇ ਜੇ ਆਪਾਂ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੀ, ਤੇ ਆਮ ਆਦਮੀ ਪਾਰਟੀ ਆਪਣੇ ਛੋਟੇ ਕਾਰਜਕਰਤਾ ਤੋਂ ਲੈ ਕੇ ਵਲੰਟੀਅਰ ਜਿਹੜੇ ਸਾਰਿਆਂ ਦੇ ਜਿਹੜੇ ਆਪਣੀ ਆਪਣੀ ਡਿਊਟੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰਮੋਟ ਕਰਦੀ ਹੈ?
ਦੇਖੋ ਜੀ, ਪ੍ਰਮੋਟ ਤੇ ਉਹ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ। ਜੇ ਅਸੀਂ ਕੰਮ ਕੀਤਾ, ਭਾਜੀ ਇਹਨਾਂ ਨੇ ਕੰਮ ਕੀਤਾ, ਮੁਖਵਿੰਦਰ ਜੀ ਨੇ ਕੰਮ ਕੀਤਾ, ਸੁਰਜੀਤ ਜੀ ਨੇ ਕੰਮ ਕੀਤਾ, ਭੈਣ ਜੀ ਇਹਨਾਂ ਨੇ ਕੰਮ ਕੀਤਾ, ਤੇ ਇਹਨਾਂ ਨੂੰ ਅਲੱਗ-ਅਲੱਗ ਅਹੁਦਿਆਂ ਦੇ ਨਾਲ ਨਵਾਜਦੀ ਪਈ ਹੈ ਪਾਰਟੀ। ਜੇ ਕੋਈ ਸਿੰਸੈਰਿਟੀ ਦੇ ਨਾਲ ਕਈ ਵਾਰ ਕਿਸੇ ਆਪਣੇ ਬਿਜ਼ੀ ਸ਼ਡਿਊਲ ਦੇ ਕਾਰਨ ਜਾਂ ਕਿਸੇ ਹੋਰ ਕਾਰਨ ਤੋਂ ਸਿੰਸੈਰਿਟੀ ਨਹੀਂ ਵੀ ਨਿਭਾਉਂਦਾ, ਪਾਰਟੀ ਉਹਦੇ ਉੱਪਰ ਵੀ ਐਕਸ਼ਨ ਲੈਂਦੀ ਹੈ। ਪਾਰਟੀ ਦੇ ਵਿੱਚ ਮੈਂ ਜੋ ਦੇਖਿਆ, ਕੰਮ ਕਰਨ ਵਾਲੇ ਪਰਸਨਸ ਦੀ ਜਿਹੜੀ ਹੈਗੀ ਹੈ ਡਿਮਾਂਡ ਵੀ ਹੈ ਔਰ ਕਦਰ ਵੀ ਹੈ, ਔਰ ਪਾਰਟੀ ਇਸ ਚੀਜ਼ ਨੂੰ ਸਮਝ ਕੇ ਜਿਹੜੇ ਵਲੰਟੀਅਰਸ ਨੇ ਉਹਨਾਂ ਦੇ ਵਿੱਚੋਂ ਕਈ ਸਾਥੀਆਂ ਨੂੰ ਉੱਪਰ ਲੈ ਕੇ ਆ ਰਹੀ ਹੈ, ਔਰ ਮੈਨੂੰ ਇਸ ਦੇ ਉੱਪਰ ਮਾਣ ਹੈ।
ਤੇ ਮਾਨ ਸਰਕਾਰ ਦੇ ਉੱਤੇ ਮਾਨ ਦੀ ਗੱਲ ਤੇ ਬਣਦੀ ਹੈ, ਕਿਉਂਕਿ ਪਾਰਟੀ ਜਿਹੜੀ ਹੈ ਜ਼ਮੀਨੀ ਪੱਧਰ ਤੇ ਜੁੜੇ ਵੀ ਆਪਣੇ ਕਾਰਜਕਰਤਾਵਾਂ ਦੇ ਉੱਤੇ ਇਹ ਪੂਰਾ ਖਿਆਲ ਰੱਖਦੀ ਹੈ, ਉਹਨਾਂ ਦੇ ਕੰਮ ਦੇ ਮੁਤਾਬਕ ਹੀ ਉਹਨਾਂ ਨੂੰ ਜੋੜਦੀ ਹੈ। ਤੇ ਇਸੇ ਕਰਕੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਦੀ ਪਾਰਟੀ ਬਣਦੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਇੱਕ ਅੱਛੀ ਖਾਸੀ ਜਿੱਤ ਦੇ ਨਾਲ ਇੱਕ ਜਿਹੜਾ ਇਤਿਹਾਸ ਰਚਿਆ ਪਾਰਟੀ ਨੇ, ਉਹ ਨਜ਼ਰੀਆ ਹੀ, ਉਸ ਦਾ ਰਿਜ਼ਲਟ ਹੀ ਇਹੀ ਹੈ ਕਿ ਪਾਰਟੀ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਚੁੱਕੀ ਹੈ ਤੇ ਪਾਰਟੀ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਚੁੱਕੀ ਹੈ। ਤੇ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ ਪਾਰਟੀ ਦੀ ਜਿਹੜੇ ਕਰਮ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਦੀ ਜਨਤਾ ਨੂੰ ਦਿਖੇਗਾ?
ਮੇਰਾ ਨਾਮ ਡਾਕਟਰ ਇੰਦਰਪਾਲ ਹੈ, ਮੈਂ ਆਮ ਆਦਮੀ ਪਾਰਟੀ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ। ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਹੈ, ਇਹ ਆਮ ਲੋਕਾਂ ਦੀ ਪਾਰਟੀ ਹੈ। ਪਾਰਟੀ ਦੀਆਂ ਜਿਹੜੀਆਂ ਨਜ਼ਰਾਂ ਨੇ ਹਰ ਪਾਰਟੀ ਦੇ ਵਲੰਟੀਅਰ ਦੇ ਉੱਪਰ ਨੇ ਕਿ ਵਲੰਟੀਅਰ ਕੀ ਕਰ ਰਿਹਾ, ਉਹਦਾ ਕੰਮ ਕੀ ਹੈ। ਜਿਹੜਾ ਕੰਮ ਵਧੀਆ ਕਰਦਾ ਪਾਰਟੀ ਉਹਨੂੰ ਪ੍ਰਮੋਟ ਕਰਦੀ ਹੈ। ਜਿਸ ਤਰ੍ਹਾਂ ਸਾਡੇ ਦੇਵਗਨ ਜੀ ਨੇ, ਵਿਰਾਟ ਜੀ ਨੇ, ਇਹਨਾਂ ਦਾ ਨਾਮ ਵਿਰਾਟ ਹੈ। ਵਿਰਾਟ ਦਾ ਮਤਲਬ ਹੈ ਵੀ ਵਿਰਾਟ ਭਗਵਾਨ ਤੇ ਆਪਣਾ ਕ੍ਰਿਸ਼ਨ ਜੀ ਦਾ ਵਿਰਾਟ ਰੂਪ ਜਿੱਦਾਂ ਮਹਾਭਾਰਤ 'ਚ ਵਿਖਾਇਆ ਸੀ ਵੀ ਐਡਾ ਵੱਡਾ ਰੂਪ ਹੈ। ਕਿਉਂਕਿ ਜੇ ਇਹਨਾਂ ਵਿਰਾਟ ਜੀ ਨੇ ਕੰਮ ਕੀਤਾ ਹੈ, ਕਿਉਂਕਿ ਬਲਾਕ ਪ੍ਰਧਾਨ ਵੀ ਨੇ ਸਾਡੇ, ਪਾਰਟੀ ਨੇ ਵੇਖਿਆ ਵੀ ਯਾਰ ਪੜ੍ਹੇ ਲਿਖੇ ਨੇ ਔਰ ਇੰਟੈਲੈਕਚੁਅਲ ਜਿਹੜਾ ਵਿੰਗ ਸਾਡਾ ਉਹਦੇ ਵਾਈਸ ਪ੍ਰਧਾਨ ਬਣਾਇਆ, ਕਿਉਂਕਿ ਇਹ ਜਿਹੜਾ ਵਿੰਗ ਹੈ ਇਹ ਬੁੱਧੀਜੀਵੀਆਂ ਦਾ, ਕਿਉਂਕਿ ਬੁੱਧੀਜੀਵੀ ਜਿਹੜੇ ਨੇ ਉਹ ਸਾਡੇ ਸਮਾਜ ਨੂੰ, ਸਾਡੀ ਪਾਰਟੀ ਨੂੰ ਉਹ ਸੇਧ ਦੇ ਰਿਹਾ। ਉਹ ਸੇਧ ਦੇਣ ਵਾਸਤੇ ਹੀ ਇਹਨਾਂ ਨੂੰ ਜਿਹੜਾ ਉਹਦਾ ਵਾਈਸ ਪ੍ਰਧਾਨ ਬਣਾਇਆ। ਔਰ ਅਸੀਂ ਆਸ ਕਰਦੇ ਹਾਂ, ਪਾਰਟੀ ਵੀ ਇਸ ਗੱਲ ਤੇ ਆਸ ਕਰਦੀ ਹੈ, ਅਸੀਂ bhagwant mann ਜੀ ਦੇ ਅਰਵਿੰਦ ਕੇਜਰੀਵਾਲ ਜੀ ਦੇ ਔਰ ਸੰਦੀਪ ਪਾਠਕ ਜੀ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਇੱਕ ਪੜ੍ਹੇ ਲਿਖੇ ਬੰਦੇ ਨੂੰ ਜਿਹੜਾ ਆ ਇੰਟੈਲੈਕਚੁਅਲ ਵਿੰਗ ਦਾ ਵਾਈਸ ਪ੍ਰਧਾਨ ਬਣਾਇਆ ਔਰ ਨਾਲ ਜਿਹੜਾ ਔਰ ਇਹ ਬਣਾ ਕੇ ਤੇ ਜੇ ਪਾਰਟੀ ਦੀ ਅੱਛੀ ਸੇਧ ਜਿਹੜੀ ਹੈ ਉਹ ਲੋਕਾਂ ਨੂੰ ਦੇਣਗੇ, ਇੰਨੀ ਗੱਲ ਕਹਿਤਾ ਮੈਂ।
ਤੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਪੜ੍ਹੇ ਲਿਖੇ ਬੰਦੇ ਜੇ ਅੱਗੇ ਆਉਣਗੇ, ਜੇ ਨਵਾਂ ਯੂਥ ਅੱਗੇ ਆਏਗਾ, ਉਦੋਂ ਹੀ ਨਵੇਂ ਵਧੀਆ ਡਿਸੀਜਨ ਹੋ ਸਕਦੇ ਹਨ, ਜਨਤਾ ਦੇ ਹੱਕ ਦੇ ਡਿਸੀਜਨ ਹੋ ਸਕਦੇ ਹਨ, ਕਿਉਂਕਿ ਹੱਕ ਦੇ ਡਿਸੀਜਨ ਦੇ ਲਈ ਬਹੁਤ ਜ਼ਿਆਦਾ ਐਜੂਕੇਸ਼ਨ ਤੇ ਨੌਲੇਜ ਦੀ ਜ਼ਰੂਰਤ ਹੁੰਦੀ ਹੈ। ਇਸ ਵੇਲੇ ਆਮ ਆਦਮੀ ਪਾਰਟੀ ਦੇ ਹੋਰ ਵੀ ਸੀਨੀਅਰ ਜਿਹੜੇ ਲੀਡਰ ਸਾਡੇ ਨਾਲ ਖਲੋਤੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਅ, ਇੱਕ ਤੇ ਬਲਾਕ ਇੰਚਾਰਜ ਲੱਗੇ ਹੋ, ਤੁਸੀਂ ਉਸ ਤੋਂ ਪਹਿਲਾਂ ਵੀ ਪਾਰਟੀ ਨੂੰ ਅੱਛੀ ਤਰ੍ਹਾਂ ਜਾਣਦੇ ਹੋ, ਪਾਰਟੀ ਨੂੰ ਅੰਦਰੋਂ ਤੁਸੀਂ ਦੇਖਿਆ, ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਪਾਰਟੀ ਦਾ ਜਿਹੜਾ ਅ, ਜ਼ਮੀਨੀ ਪੱਧਰ ਦੇ ਵਿੱਚ ਜੁੜਨਾ ਲੋਕਾਂ ਦੇ ਨਾਲ, ਕਿਸ ਤਰ੍ਹਾਂ ਕੰਮ ਕਰਦਾ?
ਬਹੁਤ ਹੀ ਵਧੀਆ ਪਾਰਟੀ ਜਿਹੜੀ ਆ, ਅੱਜ ਦੋ ਸਾਲ ਹੋ ਗਏ ਨੇ ਕੰਮ ਕਰ ਰਹੀ ਹੈ ਔਰ ਸਭ ਤੋਂ ਜਿਹੜੀ ਖੂਬਸੂਰਤੀ ਸਾਡੀ ਪਾਰਟੀ ਦੀ ਹੈ, ਇਸ ਤੋਂ ਪਹਿਲਾਂ ਵੀ ਜਿਹੜੇ ਅਹੁਦੇ ਮਿਲੇ ਨੇ, ਉਹ ਸਾਰੇ ਜਿਹੜੇ ਤਕਰੀਬਨ ਵਲੰਟੀਅਰ ਜਿਹੜੇ ਸਾਹਿਬਾਨ ਨੇ ਸਾਡੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਗਰਾਊਂਡ ਦੇ ਉੱਤੇ ਮਿਹਨਤ ਕੀਤੀ, ਉਹਨਾਂ ਨੂੰ ਮਿਲੇ ਨੇ। ਔਰ ਇੱਕ ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸਦਾ ਹਾਂ ਕਿ ਜਦੋਂ ਅਹੁਦਾ ਕਿਸੇ ਨੂੰ ਮਿਲਦਾ ਹੈ ਨਾ, ਤਾਂ ਉਹ ਤੋਂ ਦੋ ਘੰਟੇ ਪਹਿਲਾਂ ਵੀ ਉਹਨੂੰ ਪਤਾ ਨਹੀਂ ਹੁੰਦਾ। ਉਹਨਾਂ ਨੂੰ ਫੋਨ ਹੀ ਆਉਂਦਾ ਵੀ ਤੁਹਾਨੂੰ ਆਹ ਲੱਗ ਲਗਾ ਦਿੱਤਾ ਗਿਆ ਆ। ਕੋਈ ਸਿਫਾਰਸ਼ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ। ਪਾਰਟੀ ਕੰਮ ਦੇਖ ਕੇ ਆਪਣਾ ਸਾਰਾ ਉਹ ਆਪਣਾ ਵਿਊ ਰੱਖਦੀ ਹੈ, ਹਰ ਬੰਦੇ ਉੱਤੇ ਉਹਨਾਂ ਦੀ ਨਜ਼ਰ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਵਿਰਾਟ ਜੀ ਨੂੰ ਇਹ ਜ਼ਿੰਮੇਵਾਰੀ ਮਿਲੀ ਆ, ਸਾਡੇ ਵਿੱਚ ਮੈਂ ਤੇ ਇਹੋ ਗੱਲ ਕਹੂੰਗਾ ਵੀ ਅਹੁਦਾ ਨਾ ਸਮਝਿਆ ਜਾਵੇ ਇਸ ਚੀਜ਼ ਨੂੰ, ਇਸ ਨੂੰ ਜ਼ਿੰਮੇਵਾਰੀ ਸਮਝਿਆ ਜਾਵੇ, ਕਿਉਂਕਿ ਜ਼ਿੰਮੇਵਾਰੀ ਸਮਝਾਂਗੇ ਅਸੀਂ ਤਾਂ ਹੀ ਅਸੀਂ ਜਿਹੜੇ ਜੀ bhagwant mann, ਸਾਡੇ ਸਰਦਾਰ ਭਗਵੰਤ ਸਿੰਘ ਸਿੰਘ ਮਾਨ ਜੀ ਦੀ ਸੋਚ ਆ ਕਿ ਰੰਗਲਾ ਪੰਜਾਬ ਬਣਾਉਣਾ ਆ, ਜੇ ਇਸ ਨੂੰ ਅਸੀਂ ਅਹੁਦਾ ਨਾ ਸਮਝ ਕੇ ਜ਼ਿੰਮੇਵਾਰੀ ਸਮਝਾਂਗੇ ਕਿ ਇੱਕ ਜ਼ਿੰਮੇਵਾਰੀ ਮਿਲੀ ਆ ਔਰ ਇਹਨੂੰ ਪੂਰੀ ਤਨਦੇਹੀ ਨਾਲ ਨਿਭਾਉਣਾ ਆ। ਔਰ ਵਿਰਾਟ ਜੀ ਨੂੰ ਮੈਂ ਕਾਫੀ ਸਮੇਂ ਤੋਂ ਜਾਣਦਾ ਆ ਔਰ ਇਹਨਾਂ ਨੂੰ ਜਿਹੜੀ ਵੀ ਜ਼ਿੰਮੇਵਾਰੀ ਮਿਲਦੀ ਆ, ਉਹ ਪੂਰਾ ਜੀ ਜਾਨ ਲਾ ਦਿੰਦੇ ਉਹਦੇ ਪਿੱਛੇ। ਔਰ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਹੋਰ ਚੜ੍ਹਦੀ ਕਲਾ ਵਿੱਚ ਰਹਿਣ ਔਰ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹੋ ਜਿਹੇ ਪੜ੍ਹੇ ਲਿਖੇ ਲੋਕਾਂ ਨੂੰ ਅੱਗੇ ਲੈ ਕੇ ਆ ਰਹੀ ਹੈ। ਔਰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਤੁਹਾਡਾ।
ਬਹੁਤ ਵਧੀਆ ਗੱਲ ਕੀਤੀ ਹੈ ਕਿ ਜ਼ਿੰਮੇਵਾਰੀ ਇਹ ਜਿਹੜੀ ਹੈ, ਪਾਰਟੀ ਦਾ ਅਹੁਦਾ ਨਹੀਂ, ਜ਼ਿੰਮੇਵਾਰੀ ਸਮਝੀ ਜਾਵੇ, ਕਿਉਂਕਿ ਜ਼ਿੰਮੇਵਾਰੀ ਨਾਲ ਹੀ ਬਦਲਾਅ ਆਉਂਦਾ ਹੈ ਤੇ ਬਦਲਾਅ ਨਾਲ ਹੀ ਇੱਕ ਸੋਹਣੇ ਸੂਬੇ ਦੀ, ਸੋਹਣੇ ਭਾਰਤ ਦੀ ਸ਼ੁਰੂਆਤ ਹੁੰਦੀ ਹੈ।